ਲੁਧਿਆਣਾ ਰੋਡ ਸ਼ੋਅ ਤੋਂ ਬਾਅਦ ਰਾਜਾ ਵੜਿੰਗ ਨਾਨਕਸਰ ਮੱਥਾ ਟੇਕਣ ਲਈ ਪੁੱਜੇ। ਮੱਥਾ ਟੇਕਣ ਦੇ ਲਈ ਜਿੱਥੇ ਵਰਕਰਾਂ ਦਾ ਭਾਰੀ ਇਕੱਠ ਰਿਹਾ, ਮੱਥਾ ਟੇਕਣ ਤੋਂ ਬਾਅਦ ਰਾਜਾ ਵੜਿੰਗ ਨੇ ਪ੍ਰੈਸ ਕਾਨਫਰੰਸ ਕਰਕੇ ਜਾਣਕਾਰੀ ਦਿੱਤੀ। ਰੋਡ ਸ਼ੋਅ ਬਾਰੇ ਕੀ ਕੁਝ ਕਿਹਾ ਉਹਨਾਂ ਨੇ, ਲੁਧਿਆਣਾ ਦੀ ਜਨਤਾ ਬਾਰੇ, ਲੁਧਿਆਣਾ ਤੋਂ ਉਹ ਕਿਸ ਨਾਲ ਮੁਕਾਬਲਾ ਸਮਝਦੇ ਨੇ, ਸਾਰੀ ਗੱਲਬਾਤ ਤੁਹਾਨੂੰ ਸੁਣਾਉਂਦੇ ਹਾਂ। ਪ੍ਰੈਸ ਕਾਨਫਰੰਸ ਰਾਜਾ ਵੜਿੰਗ ਨੇ ਗੁਰਦੁਆਰਾ ਨਾਨਕਸਰ ਸਾਹਿਬ ਮੱਥਾ ਟੇਕਣ ਤੋਂ ਬਾਅਦ ਕੀਤੀ। ਕੀ ਕਿਹਾ ਰਾਜਾ ਵੜਿੰਗ ਨੇ, ਆਓ ਤੁਸੀਂ ਵੀ ਸੁਣੋ।
ਗੱਲ ਵਫਾਦਾਰੀ ਦੀ ਹੈ, ਗੱਲ ਵਫਾਦਾਰੀ ਤੇ ਗਦਾਰੀ ਦੀ ਹੈ। ਸੋ ਮੈਨੂੰ ਲੱਗਦਾ ਕਿ ਮੈਂ ਇੱਕ ਏਜੰਡੇ ਦੇ ਨਾਲ ਇੱਥੇ ਆਇਆ ਹਾਂ। ਇਹ ਆਈਪੀਐਲ ਮੈਚ ਦੀ ਤਰ੍ਹਾਂ ਹੈ। ਇਹ ਜਿਹੜਾ ਇਹ ਚੁਣਾਵ ਹੈ, it's like IPL match 2020, ਕਿ ਕਿੰਨੇ ਛੱਕੇ ਮਾਰਦੇ ਹੋ 30 ਦਿਨਾਂ 'ਚ। ਅੱਜ ਪਹਿਲਾ ਮਾਰਿਆ ਹੈ, ਰਾਤ ਨੂੰ ਨੀਂਦ ਨਹੀਂ ਆਉਣੀ। ਚਾਹੇ ਮੁੱਖ ਮੰਤਰੀ ਸਾਹਿਬ ਹੈ ਜਿਨ੍ਹਾਂ ਨੇ ਪੱਪੀ ਪਰਾਸ਼ਰ ਨੂੰ ਗਿਫਟ 'ਚ ਦਿੱਤਾ ਹੈ, ਪੱਪੂ ਜੀ ਨੂੰ, ਬਿੱਟੂ ਜੀ ਨੂੰ, ਤੇ ਚਾਹੇ ਮੇਰਾ ਭਰਾ ਬਿੱਟੂ ਹੈ, ਦੋਵੇਂ ਮੇਰੇ ਭਰਾ ਹੈ। ਇਹ 2020 ਮੈਂ ਕਿਉਂ ਕਿਹਾ ਆਈਪੀਐਲ? ਆਈਪੀਐਲ, ਆਈ ਮਤਲਬ ਹਿੰਦੁਸਤਾਨ, ਇੰਡੀਆ। ਮੈਂ ਇੰਡੀਆ ਦੀ ਗੱਲ ਕਿਉਂ ਕਰ ਰਿਹਾ ਹਾਂ? ਅੱਜ ਦੇਸ਼ ਦੀ ਡੈਮੋਕ੍ਰੇਸੀ ਬਚਾਉਣੀ ਹੈ, ਹਿੰਦੁਸਤਾਨ ਨੂੰ ਬਚਾਉਣਾ ਹੈ, ਬਾਬਾ ਸਾਹਿਬ ਦੇ ਅੰਬੇਦਕਰ ਦੇ ਸੰਵਿਧਾਨ ਨੂੰ ਬਚਾਉਣਾ ਹੈ। ਇਸ ਕਰਕੇ ਮੈਂ ਆਈਪੀਐਲ ਕਿਹਾ। ਆਈ ਦਾ ਮਤਲਬ ਇਹ ਹੈ, ਪੀ ਦਾ ਮਤਲਬ ਰਾਜਨੀਤੀ 'ਚ ਜਿਹੜਾ ਮੈਂ ਅੱਜ ਆਈਪੀਐਲ ਦਾ ਨਾਰਾ ਦੇ ਚੱਲਿਆ, ਪਰਸਨ ਕਰੈਕਟਰ, ਵਿਅਕਤੀ ਦਾ ਕਰੈਕਟਰ ਕੀ ਹੈ? ਇਸ ਚੁਣਾਵ ਨੇ ਇਹ ਵੀ ਸਿੱਧ ਕਰਨਾ ਹੈ, ਜਿਸ ਵਿਅਕਤੀ ਦਾ ਕਰੈਕਟਰ ਨਹੀਂ ਹੈ, ਉਹਨੂੰ ਲੋਕ ਵੋਟ ਨਹੀਂ ਪਾਉਣਗੇ। ਕਰੈਕਟਰ ਮੈਂ ਕੋਈ ਹੋਰ ਨਹੀਂ ਕਹਿ ਰਿਹਾ, ਜਿਹਦਾ ਐਥਿਕਸ ਨਹੀਂ, ਜਿਹੜਾ ਔਖੇ ਵੇਲੇ ਪਾਰਟੀ ਨੂੰ ਛੱਡ ਜਾਵੇ, ਜਿਹਨੂੰ ਸਭ ਕੁਝ ਦਿੱਤਾ ਹੋਵੇ ਧੋਖਾ ਦੇ ਜੇ, ਇਹ ਨੇ ਉਹ ਵੀ। ਐਲ, ਐਲ ਮਤਲਬ ਲੁਧਿਆਣਾ। ਲੁਧਿਆਣਾ ਰਾਜੇ ਵੜਿੰਗ ਦੇ ਦਿਲ 'ਚ ਹੈ। ਰਾਜਾ ਵੜਿੰਗ ਇਹ ਚਾਹੁੰਦਾ ਹੈ ਕਿ ਲੁਧਿਆਣਾ ਮੈਨਚੈਸਟਰ ਦੀ ਤਰ੍ਹਾਂ ਦੇਸ਼ ਦੇ ਅੰਦਰ ਨਾਮ ਰੋਸ਼ਨ ਹੋਵੇ ਤੇ ਸਾਰੀ ਦੁਨੀਆ 'ਚ ਲੁਧਿਆਣੇ ਦੀ ਲੋਕ ਗੱਲਾਂ ਕਰਨ। ਚੰਗਾ ਹੁੰਦਾ ਕਿ ਇੰਨੀ ਯਾਰੀ ਸੀ ਅਮਿਤ ਸ਼ਾਹ ਜੀ ਨਾਲ, 10 ਸਾਲ ਆਪਦੀਆਂ ਸੁੱਖ ਸਹੂਲਤਾਂ ਮੇਰੇ ਭਰਾ ਨੇ ਲਈਆਂ, ਘਰ ਲਏ, ਸਿਕਿਉਰਿਟੀਆਂ ਲਈਆਂ। ਚੰਗਾ ਹੁੰਦਾ ਕਿ ਲੁਧਿਆਣੇ ਵਾਸਤੇ ਏਮਜ਼ ਲੈ ਕੇ ਆਉਂਦੇ ਤੇ ਲੋਕਾਂ ਨੂੰ ਕਹਿੰਦੇ, ਮੈਂ ਇਸ ਕਰਕੇ ਅੱਜ ਪਾਰਟੀ ਛੱਡੀ ਹੈ, ਮੈਨੂੰ ਏਮਜ਼ ਲਿਆ ਕੇ ਦਿੱਤਾ, ਪੀਜੀਆਈ ਲਿਆ ਕੇ ਦਿੱਤੀ ਹੈ, ਮੈਂ ਇੰਡਸਟਰੀ ਪਾਲਿਸੀ ਲੁਧਿਆਣੇ ਵਾਸਤੇ ਲੈ ਕੇ ਆਇਆ।
ਐਵੇਂ ਐਜੂਕੇਸ਼ਨ ਦੇ ਸੈਕਟਰ ਵਿੱਚ ਕੰਮ ਕਰਨ ਦੀ ਲੋੜ ਹੈ। ਤੁਹਾਨੂੰ ਲੱਗਦਾ ਕਿਸੇ ਨਾਲ ਮੁਕਾਬਲਾ ਰਹੇਗਾ ਅੱਜ ਦੇ ਸ਼ੋਅ ਤੋਂ ਬਾਅਦ? ਮੈਂ ਕੀ ਕਹਿ ਰਿਹਾ, ਤੁਹਾਨੂੰ ਲੱਗ ਰਿਹਾ ਹੈ? ਮੇਰਾ ਭਰਾ ਹੁਣ ਅਚਨਚੇਤ 10 ਸਾਲਾਂ ਬਾਅਦ ਯਾਦ ਕਿਉਂ ਆਇਆ ਕਿ ਰਾਜਾ ਵੜਿੰਗ ਐਗਰੀਮੈਂਟ ਕੇ ਭਰ ਕੇ ਪੈਸੇ ਨਹੀਂ ਦਿੰਦੇ? ਇਹਦੀ ਨਿਸ਼ਾਨੀ ਇਹ ਹੈ, ਸੁਣੋ, ਮੈਂ ਕਿਸੇ ਤੋਂ ਕੋਈ ਹੋ ਸਕਦਾ ਇਹ ਹੋਵੇ, ਤੀਜੀ ਵਾਰੀ ਰਾਜਾ ਵੜਿੰਗ ਗਿੱਦੜਬਾਹੇ ਤੋਂ ਜਿੱਤ ਗਿਆ, ਘਰ ਵੀ ਲਿਆ ਹੋਣਾ, ਐਗਰੀਮੈਂਟ ਵੀ ਕਿਸੇ ਨਾਲ ਕੀਤਾ ਹੋਣਾ। ਇਹ ਲੋਕਾਂ ਨੇ ਮੋਹਰ ਲਾਈ, ਜਦੋਂ ਸਾਰਾ ਪੰਜਾਬ ਹਾਰ ਗਿਆ ਤੇ ਰਾਜਾ ਵੜਿੰਗ ਜਿੱਤਿਆ। ਕੋਈ ਨਾ ਕੋਈ ਤਾਂ ਰਾਜੇ ਵੜਿੰਗ 'ਚ ਖਾਸੀਅਤ ਹੋਊਗੀ ਮਿੱਤਰਾ। ਕਦੇ ਕਹਿੰਦੇ ਯਾਰ ਕੁਰਸੀਆਂ, ਰਾਜਾ ਛੁੱਟੀਆਂ ਕੱਟਣ ਆਇਆ ਹੈ, ਰਾਜਾ ਪੈਸੇ ਲੈਣ ਆਇਆ। ਇਹਦਾ ਮਤਲਬ 10 ਸਾਲਾਂ ਦਾ ਤੂੰ ਛੁੱਟੀਆਂ ਹੀ ਕੱਟੀ ਗਿਆ ਅਨੰਦਪੁਰ ਸਾਹਿਬ ਤੋਂ ਆ ਕੇ। ਸੋ ਮੈਨੂੰ ਸੱਚੇ ਪਾਤਸ਼ਾਹ ਨੇ ਬੜੀ ਅਪਾਰ ਕਿਰਪਾ ਕੀਤੀ ਹੈ। ਮੈਂ ਬਿੱਟੂ ਜੀ ਬਾਰੇ ਕਿਸੇ ਨੂੰ ਤੇ ਮੈਂ ਆਲਰੇਡੀ ਆਪਦੇ ਦਿਮਾਗ 'ਚ ਗੱਲ ਬਿਠਾਈ ਹੈ। ਕਈ ਮੈਨੂੰ ਲੋਕ ਕਹਿੰਦੇ ਸੀ ਫਲਾਨਾ ਡਰ ਗਿਆ ਫਲਾਂ, ਮੈਂ ਕਿਹਾ ਪੋਲੀਟੀਕਲ ਬੰਦਿਆਂ ਨੂੰ ਤਾਲੀਮ ਤੇ ਤਹਿਜ਼ੀਬ ਦੇ ਵਿੱਚ ਗੱਲ ਕਰਨੀ ਚਾਹੀਦੀ ਹੈ, ਮਿਆਰ ਤੋਂ ਗਿਰ ਗਿਰ ਕੇ ਸਵਾਲ ਨਹੀਂ ਕਰਨੇ ਚਾਹੀਦੇ। ਸੋ ਕੋਈ ਗੱਲ ਨਹੀਂ, ਜਦੋਂ ਕਿਸੇ ਨਾਲ ਮੈਂ ਐਗਰੀਮੈਂਟ ਕਰਕੇ ਭੱਜੂਗਾ ਜਾਂ ਮੁੜਨਾ ਨਹੀਂ, ਉਦੋਂ ਪੱਤਰਕਾਰ ਕਾਹਦੇ ਵਾਸਤੇ ਹੈ? ਤੁਸੀਂ ਇੱਥੇ ਵੀ ਇਹ ਹੋਇਆ, ਐਗਰੀਮੈਂਟ ਕਿਸੇ ਨਾਲ ਫੱਟੇ ਚੱਕ ਦਿੰਦੇ ਹੋ ਤੁਸੀਂ, ਤੁਹਾਨੂੰ ਉਦੋਂ ਹੀ ਪਤਾ ਲੱਗ ਜਾਣਾ। ਤੇ ਹੁਣੇ ਮੈਂ ਚੁਣਾਵ ਲੜਦਾ, ਕੋਈ ਨਾ ਕੋਈ ਚਿੱਠੀ ਕੱਢ ਹੀ ਦੇਊਗਾ ਵੀ ਰਾਜੇ ਦਾ ਫਲਾਣੇ ਨਾਲ ਐਗਰੀਮੈਂਟ ਸੀ, ਉਹਨੇ ਸਾਡਾ ਦਿੱਤਾ ਨਹੀਂ।